ਤੁਹਾਡੇ ਚੋਂ ਕਿੰਨੇ ਇੱਥੇ ਬੈਠੇ ਨੇ ਜਦੋਂ ਤੁਸੀਂ ਇਸਰਾਈਲੀਆਂ ਦੀ ਤਰ੍ਹਾਂ ਆਪਣੇ ਆਪ ਨੂੰ ਗੁਲਾਮ ਮਹਿਸੂਸ ਕਰ ਰਹੇ ਸੀ? ਬਿਮਾਰੀ ਦੀ ਗੁਲਾਮੀ, ਨਸ਼ੇ ਦੀ ਗੁਲਾਮੀ, ਗੁੱਸੇ ਦੀ ਗੁਲਾਮੀ, ਬੁਰੀਆਂ ਆਦਤਾਂ ਦੀ ਗੁਲਾਮੀ, ਵਿਭਚਾਰੀ ਦੀ ਗੁਲਾਮੀ, ਕੜਵਾਹਟ ਦੀ ਗੁਲਾਮੀ, ਔਰ ਤੁਸੀਂ ਆਪਣੀਆਂ ਤਕਲੀਫਾਂ ਦੇ ਵਿੱਚ, ਆਪਣੀਆਂ ਬਿਮਾਰੀਆਂ ਦੇ ਵਿੱਚ, ਆਪਣੀਆਂ ਲਾਚਾਰੀਆਂ ਦੇ ਵਿੱਚ ਆ ਕੇ ਪਰਮੇਸ਼ਵਰ ਦੇ ਅੱਗੇ ਦੁਹਾਈ ਦਿੱਤੀ। ਤੁਸੀਂ ਨਹੀਂ ਜਾਣਦੇ, ਤੁਸੀਂ ਵੀ ਇੱਕ ਗੁਲਾਮੀ 'ਚ ਸੀ, ਪਾਪ ਦੀ ਗੁਲਾਮੀ,
ਜੀ।
ਅਗਿਆਨਤਾ ਦੀ ਗੁਲਾਮੀ, ਹਨੇਰੇ ਦੀ ਗੁਲਾਮੀ। ਤੁਸੀਂ ਨਹੀਂ ਸੀ ਜਾਣਦੇ ਸੱਚਾ ਤੇ ਜਿਉਂਦਾ ਪਰਮੇਸ਼ਵਰ ਕੌਣ ਆ, ਉਹ ਪਰਮੇਸ਼ਵਰ ਕੀ ਚਾਹੁੰਦਾ ਹੈ, ਉਹ ਪਰਮੇਸ਼ਵਰ ਦੀ ਭਗਤੀ ਤੇ ਆਰਾਧਨਾ ਕਿੱਦਾਂ ਕੀਤੀ ਜਾ ਸਕਦੀ ਆ, ਉਹ ਪਰਮੇਸ਼ਵਰ ਤੱਕ ਕਿੱਦਾਂ ਪਹੁੰਚਿਆ ਜਾ
ਸਕਦਾ ਹੈ।
ਜਿਨ੍ਹਾਂ ਨੂੰ ਲੱਗਦਾ ਵੀ ਮੈਂ ਮੇਰਾ ਜੀਵਨ ਬੜਾ ਭਿਆਨਕ ਸੀ, ਉਹ ਸਿਰਫ ਬਿਮਾਰੀ ਨਹੀਂ ਹੋ ਸਕਦੀ, ਸਿਰਫ ਬਿਮਾਰੀ ਨਹੀਂ ਹੋ ਸਕਦਾ। ਤੁਸੀਂ ਬਹੁਤ ਖਤਰਨਾਕ ਨਸ਼ਾ ਕਰਨ ਵਾਲੇ ਬੰਦੇ ਸੀ, ਪਾਪ ਕਰਨ ਵਾਲੇ ਬੰਦੇ ਸੀ। ਕਈ ਕਹਿੰਦੇ ਮੇਰੇ ਜੀਵਨ 'ਚ ਤਾਂ ਗਵਾਹੀ ਹੋਈ ਹੈ ਨਹੀਂ, ਕਿਉਂਕਿ ਮੈਂ ਕਿਹੜਾ ਬਿਮਾਰ ਸੀ। ਤੁਹਾਡੇ ਜੀਵਨ 'ਚ ਸਾਰਿਆਂ ਤੋਂ ਵੱਡੀ ਗਵਾਹੀ ਆ ਜਿਹੜੇ ਬਿਮਾਰ ਨਹੀਂ ਸੀ। ਇਹ ਉਹਨਾਂ ਦੇ ਉਹਨਾਂ ਨੂੰ ਲੱਗਦਾ ਵੀ ਸਾਡੇ ਜੀਵਨ 'ਚ ਗਵਾਹੀ ਨਹੀਂ ਹੈਗੀ, ਜਿਨ੍ਹਾਂ ਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਮੈਂ ਪਾਪੀ ਸੀ ਤੇ ਯਿਸੂ ਮਸੀਹ ਦੇ ਦੁਆਰਾ ਮੈਂ ਆਪਣੇ ਪਾਪ ਤੋਂ ਛੁਡਾਇਆ ਗਿਆ। ਇਸ ਕਰਕੇ ਉਹ ਕਹਿੰਦੇ ਮੇਰੇ ਜੀਵਨ 'ਚ ਗਵਾਹੀ ਹੋਈ ਹੈ ਨਹੀਂ। ਤੁਹਾਡੇ ਜੀਵਨ 'ਚ ਸਭ ਤੋਂ ਵੱਡੀ ਟੈਸਟਮਨੀ ਆ।